ਸ਼ੋਰ ਤੋਂ ਉੱਪਰ ਕੇ ਚੱਲਦੇ ਆ हम देखते ही चल ਆਪਣੀ ਮਿਹਨਤ ਸਦਕਾ ਪਦਮ ਸ਼੍ਰੀ ਅਵਾਰਡ ਪ੍ਰਾਪਤ ਕੀਤਾ ਤੇ ਪੰਜਾਬੀ ਰਸੇ ਨੂੰ ਪ੍ਰਗਟਾਇਆ ਗੁਰੂ ਨਾਨਕ ਸਾਹਿਬ ਜੀ ਆਖਦੇ ਨੇ ਸੋ ਕਿਉ ਮੰਦਾ ਆਖੀ ਹੈ ਜਿਤ ਜੰਮੈ ਰਹਾ ਜਾਨ ਇਸ ਕਥਨ ਨੂੰ ਇਹਨਾਂ ਨੇ ਸੱਚ ਕਰ ਦਿਖਾਇਆ ਤੇ ਔਰਤਾਂ ਨੂੰ ਮਾਣ ਮਹਿਸੂਸ ਕਰਵਾਇਆ ਤੇ ਅੱਜ ਅਸੀਂ ਆਪ ਜੀ ਅੱਗੇ ਇੱਕ ਛੋਟਾ ਜਿਹਾ ਦ੍ਰਿਸ਼ ਪੇਸ਼ ਕਰਨ ਜਾ ਰਹੇ ਹਾਂ ਸੱਚੇ ਬਾਛਾ ਸਸਰੀਕਾਲ ਬਾਪੂ ਜੀ ਸਸਰੀਕਾਲ ਕੌਣਾ ਸ਼ੇਰਾ ਮੈਂ ਸਿਆਣਿਆ ਨਹੀਂ ਹਰਨੇਕ ਭੋਲਾ ਜੀ ਮੇਰਾ ਨਾਮ ਮੈਂ ਗੰਨੂ ਪਿੰਡ ਤੋਂ ਆਇਆ ਤੇ ਖਰਨੋ ਦਾ ਕੰਮ ਕਰਦਾ ਜੀ ਸੁਣਿਆ ਤੁਹਾਡੇ ਵੀ ਇੱਕ ਮੁੰਡਾ ਹੈ ਹਾਂ ਪੋਤਾ ਹੈਗਾ ਜੀ ਮੇਰਾ ਜ਼ਮੀਨ ਕਿਹਨੇ ਕੇ ਬਾਪੂ ਜੀ ਭਲਾ ਪੜੇ ਅੱਧਾ ਤੇ ਕਿਲੇ ਜੀ ਤੇ ਸੰਦ ਵੀ ਆਉਂਦੇ ਆ ਲੱਗੇ ਤਾਂ ਸੁਖਣ ਲੈ ਹੋਇਆ ਹੋਈਆਂ ਭਈਆਂ ਨੇ ਸਸਰੀਕਾਲ ਤੇ ਤੂੰ ਕਿ ਆ ਗੁੜੇ ਦੇ ਘਟੇ-ਘੁਟੇ ਬੈਠਾ ਹੈ ਹੈ ਗੱਲ ਕਰਨੀ ਸੀ ਤਾਂ ਉਹ ਮਿਲਣਾ ਕਰ ਮੈਂ ਕਾਜੀ ਰਿਸ਼ਤੇ ਕਰਾਉਣਾ ਸੁਣੇ ਆਪਣੇ ਵੀ ਇੱਕ ਮੁੰਡਾ ਹੈ ਅਸੀਂ ਨਹੀਂ ਰਿਸ਼ਤਾ ਰਿਸ਼ਤਾ ਕਰਨਾ ਸਾਡਾ ਮੁੰਡਾ ਤਾਂਲੇ ਪੜਦਾ ਮੱਗੇ ਚੋ ਤੋਏ ਨਹੀਂ ਜਿਵੇਂ ਕਹਿੰਦੇ ਤਾਂ ਕਿ ਫੇਰ ਆਣੀ ਪੜ ਲੈਣ ਤੋਂ ਤੇਰੇ ਫਟੇ ਮੂੰਹ ਤੇਰੇ ਚਾਲੇ ਚੜਦਾ ਨਾ ਕੋਣ ਆ ਗਈ ਲੱਸੀ ਹੈ ਵੀ ਜੀ ਲੱਸੀ ਨਹੀਂ ਆਪਾਂ ਮੁੰਡੇ ਵਾਲਾ ਘਰ ਹੈ ਤਹੇ ਜੇ ਡਾਕਟਰ ਸਾਹਿਬ ਆਉਣਗੇ ਤੂੰ ਲੱਸੀ ਪਿਆਰਾ ਕਰ ਬੁਰਾ ਕਰਨਾ ਤੈਨੂੰ ਐ ਚੋ ਮੱਖਾ ਬਾਗ ਜਾ ਅਸੀਂ ਮੁੰਡੇ ਬੈਠਣਾ ਲੈ ਬੇਬੇ ਵੇਚਣ ਨੂੰ ਮੁੰਡਾ ਕਿ ਬਰੂਦਾ ਹੋ ਇਹ ਦਿਨ ਪਛਾਵੇਂ ਬੇ ਹੋਛਲਾ ਲੋਕਧਰਾਂ ਟਿਕਾ ਲਾ ਕੇ ਚੋਂਦੇ ਤੁਸੀਂ ਗੁਲੀ ਮਾਰ ਕੇ ਚੋਂਦੇ ਬੇ ਦਾ ਦਿਨ ਨਾ ਹੋਣਿਆ ਇਹਨੇ ਕਿਹੜਾ ਸਟਾਰਟ ਹੋਣਾ ਮੌਕੇ ਤੇ ਤੱਕੇ ਲਵਾ ਦੇ ਹਾਂ ਤਾਂ ਦੱਸਿਓ ਕਮਾਲ ਹੈ ਇਸ ਪਿੰਡ ਵਿੱਚ ਕਿਸੇ ਦੀ ਜਿੱਤ ਕਰਨ ਦਾ ਦਰਵਾਜ਼ਾ ਹੀ ਨਹੀਂ ਚਲ ਨਾ ਗੱਲ ਸੁਣਨਾ ਤੂੰ ਉਹ ਦੇ ਜਾਂਦਾ ਜਾਨੇ ਖਾਨ ਨੂੰ ਆਪਣਾ ਭੇਦ ਦੇ ਲੱਗ ਜੰਨੇ ਹੈ ਜੇ ਕੋਈ ਕਾਲੇ ਕੱਠਿਆਣਾ ਹੋਇਆ ਨਾ ਤੇਰੇ ਗੱਜ ਘੁੱਟਾ ਦੇ ਕੇ ਨਾ ਸਾਰੇ ਦਾ ਦਸਵਾ ਲੈ ਜੀ ਤੂੰ ਤਾਂ ਮਰਨਾ ਹੈ ਸ਼ਾਨੀ ਨਾਲ ਮਾਰੇਗਾ ਤੂੰ ਮਾਉ ਤੇ ਲੈ ਜਾ ਆ ਗਿਆ ਬੜਾ ਜਰਲਾਤਾ ਕਿਵੇਂ ਆ ਕੋਤ 9:30 ਰਾਣੀ ਸ਼ਰਾਬਾ ਪੀਂਦੀ ਅਗਲੀ ਸਵੇਰੇ ਸ਼ਾਮੇ ਫਿਰ ਕੀ ਹੋਇਆ ਇਹ ਵੀ ਦੇ ਦੇ ਫੀਮ ਖੰਡ ਸੀ ਬੁੜੀ ਸਾਨੂੰ ਕੀ ਕਹਿੰਦੀ ਜਵਾਗਰੀ ਬੇਬੇ ਏਡੇ ਏਡੇ ਕੱਪੜੇ ਪਾਉਂਦੇ ਨਹੀਂ ਐਦੋਂ ਵੱਡੇ ਨਹੀਂ ਪਾਉਂਦੇ ਬੇਬੇ ਸੌ ਲੱਗੇ ਨਾਲ ਕਹਿੰਦੀ ਮੈਂ ਨਹੀਂ ਸੂਟ-ਸਾਟ ਪਾਉਣੇ ਮੈਨੂੰ ਗਰਮੀ ਲੱਗਦੀ ਸੂਟਾਂ 'ਚ ਆ ਤੁਸੀਂ ਦੋਨਾਂ ਨੇ ਤਾਂ ਪਾਏ ਆ ਤੁਹਾਨੂੰ ਕਿਹੜਾ ਗਰਮੀ ਲੱਗਦੀ ਭਲਾ ਸਾਡੀ ਗੱਲ ਛੱਡ ਪੁੱਤ ਜਮਾਨੇ ਨਾਲ ਤੁਰਨਾ ਹੀ ਪੈਂਦਾ ਥੋੜੀ ਕੀ ਹੋਣਾ ਫਿੰਡ ਵਾਲਾ ਜੀ ਲੈ ਰੱਖੋਗੀ ਬੇਬੇ ਸ਼ਮ ਘਰਲਾ ਮਾੜੀ ਬੋਟੀ ਓਏ ਬਾਪੂ ਸਾਰਾ ਦਿਨ ਦੋਨੋਂ ਵੱਡਾ ਬਣਿਆ ਰਹਿਣਾ ਕਦੇ ਮੁਸਕਹਿ ਲਿਆ ਕਰ ਛੋਟੀ ਗੱਲਾਂ ਆ ਕੇ ਸਾਡੀ ਗੱਲ ਇਹ ਸੌ ਖਾ ਕੇ ਆਏ ਹੁਣ ਸਾਨੂੰ ਚਾੜਦਾ ਬੇਬੇਾਰੇ ਕੰਮ ਸ਼ਾਂਤੀ ਨਾਲ ਹੋ ਗਏ ਧਰ ਨਾਲ ਆਪਣਾ ਫੁੱਲ ਨਿਆਰੇ ਆ ਜੀ ਨਹੀਂ ਬਜ਼ਾਰ ਤੇ ਕੰਮ ਦਾ ਹਉ ਬਾਬੂ ਤੁਹਾਨੂੰ ਸ਼ਾਂਤੀ ਨਾਲ ਬੈਠਣ ਕੀ ਗੱਲ ਹੈ ਬੈਠ ਕੇ ਖਾਣਾ ਸ਼ਾਂਤੀ ਨਾਲ ਜੇ ਗੋਡੇ ਨਾ ਮੜਦੇ ਆ ਬੇਬੇ ਸ਼ਾਂਤੀ ਰੱਖਣ ਤੇ ਚੰਗੀ ਹੁੰਦੀ ਕਿ ਨਹੀਂ ਕਰ ਜਿਹੜੇ ਚਿੰਤਨ ਤੋਂ ਕਰਦਾ ਨਾ ਸਮਝ ਆਉਂਦੀ ਆ ਅਮਾਰੀਏ ਇਹ ਵੱਡਾ ਤੇ ਇੱਕ ਗਲਾਸੇ ਮਰ ਜਾਏਗਾ ਕਿਆ ਜੀ ਦੋ ਜਮਲਾ ਇੱਕ ਮੁੰਡਾ ਤੇ ਕੁੜੀਆਂ ਤੇ ਜੱਗ ਦੇ ਟੁਕੜੇ ਭਾਤਾਂ ਵੀ ਜੀ ਤੁਸੀਂ ਆਪਕਾ ਕਿਹਾ ਸੀ ਉਹ ਮੁੰਡਾ ਹੋ ਗਿਆ ਉਹਨੂੰ ਬੱਸ ਕਰੋ ਬੱਸ ਬੋਲ ਕਿ ਮੈਂ ਹੰਕਾਰੀ ਆ ਮੇਰੇ ਸਾਹਮਣੇ ਜਵਾਲ ਲੜਉਣੀ ਹੈ ਇਹ ਨਹੀਂ ਦੇਗੀ ਆਪਾਂ ਉਹਨੇ ਕੀ ਛੱਡਦਾ ਪਰਦਾ ਐਵੇਂ ਆਪਣਾ ਪੱਕਾ ਆਪਾਂ ਘਰ ਸ਼ਾਂਤੀ ਰੱਖਣੀ ਆ ਹੋ ਅੱਜ ਕੀ ਮੇਰੇ ਨਾਮ ਦੀ ਬੱਚਾ ਸ਼ਾਂਤੀ ਦਾ ਆਪਣੀ ਮੂਵੀਜ਼ ਹਾਂਜੀ ਮੈਮ ਮੈਂ ਹੀ ਕਹਿਤਾ ਸੀ ਕਿ ਕੋਈ ਹੋ ਉਨਾ ਵਾਂਗੂ ਸਾਰੇ ਸਕੂਲ ਚ ਦੋ ਫੰਕਸ਼ਨ ਹੁੰਦੇ ਨੇ ਇੱਕ ਬੜੀ ਕਲਾਸਿਸ ਦਾ ਛੇਵੀਂ ਜਮਾਤ ਤੋਂ ਉਪਰ ਤੱਕ ਇਹ ਪੰਜਵੀਂ ਜਮਾਤ ਤੱਕ ਦਾ ਰੀਜ਼ਨ ਇਹ ਹੈ ਕਿ ਸਾਡੇ ਕੋਲ ਰਸ਼ਾਇਨਾ ਹੋ ਜਾਂਦਾ ਕਿ ਮਾਂ ਬਾਪ ਨੇ ਵੀ ਆਉਣਾ ਦੂਜੀ ਗੱਲ ਇਹ ਹੈ ਇਹ ਸਾਰੇ ਕੋਲ ਛੋਟੀ ਕਲਾਸਿਸ 500 ਬੱਚਾ 450 ਬੱਚੇ ਨੇ ਹਿੱਸਾ ਲੈਣਾ ਅਸੀਂ ਹਰ ਬੱਚੇ ਨੂੰ ਮੌਕਾ ਦਿੰਦੇ ਹਾਂ ਸਟੇਜ ਤੇ ਆਉਂਦਾ ਚਾਹੇ ਗੇਮਸ ਹੋਣ ਚਾਹੇ ਖੇਡਾ ਹੋਣ ਕਿ ਨਾੜਾ ਸਪੀਸ਼ਾਲਾ ਘੋਮੇ ਡਾਂਸ ਨੱਚਣਾ ਚਾਹੇ ਪਰ ਹਰ ਬੱਚੇ ਹਰ ਬੱਚ ਨੂੰ ਹੋਣਾ ਚਾਹੀਦਾ ਇਹ ਨਹੀਂ ਕਿ ਜੇ ਲੀਡਿੰਗ ਬੱਚੇ ਜਿਹੜੇ ਅੱਛੇ ਬੱਚੇ ਹਨ ਉਹਨਾਂ ਨੇ ਸਭ ਜਗ੍ਹਾ ਆਪਣੀ ਆਪੇ ਬਣਾ ਲੈਣੀ ਹੈ ਅੱਜ ਚੀਫ ਗੈਸਟ ਆਏ ਨੇ ਨਿਰਮਲ ਰੇਸ਼ੀ ਜੀ ਪਦਮਸ਼ਰੀ ਅਵਾਰਡ ਵੀ ਉਹਨਾਂ ਨੂੰ ਜਿਹੜਾ ਮਿਲਿਆ ਆਇਆ ਜੀ ਕਿੰਨਾ ਦੇਖਦੇ ਹੋ ਜੀ ਕੀ ਕਹਿਣਾ ਚਾਹੁੰਦੇ ਹੋ ਵਾਹਿਗੁਰੂ ਮੇਰੀ ਸਿਸਟਰ ਐ ਮੈਨੂੰ ਜਿਹੜਾ ਜਦੋਂ ਮੈਂ ਨਾਲ ਪੜਦਾ ਸੀ ਮੈਨੂੰ ਨਹੀਂ ਚੰਗਾ ਲੱਗਦਾ ਸੀ ਇਹ ਸਹੀ ਤੇ ਆਵੇ ਤੁਹਾਨੂੰ ਸੱਚੀ ਗੱਲ ਦੱਸਾਂ ਲੇਕਿਨ ਉਸ ਤੋਂ ਬਾਅਦ ਮੇਰੇ ਅਰੇ ਦੇ ਚ ਇੱਕ ਚੀਜ਼ ਕਾਮਨ ਹੈ ਅਸੀਂ ਦੋਨੋਂ ਜ਼ਿੱਦੀ ਹਾਂ ਅਰ ਦੋਨਾਂ ਨੂੰ ਜਗਾਉਣਾ ਹੈ ਉਧਰ ਮੈਂ ਐਗਰੀਕਲਚਰ ਡਿਪਾਰਟਮੈਂਟ ਛੱਡ ਕੇ ਇੱਧਰ ਆਇਆ ਕੋਈ ਨਹੀਂ ਉਹਨਾਂ ਦੇ ਨਾਲ ਆਇਆ ਸੀ ਹਾਂ ਤੇ ਹਾਂਜੀ ਕੋਈ ਨਹੀਂ ਤੇ ਇਨੇ ਇਨੇ ਆਪਣੇ ਆਂ ਡਰਾਮੇ ਨਹੀਂ ਛੱਡੇ ਹਾਂਜੀ ਇਨੇ ਆਪਣੇ ਡਰਾਮੇ ਨਹੀਂ ਛੱਡੇ ਇਸ ਕਰਕੇ ਲੇਕਿਨ ਇਹ ਆਪਣੇ ਫੀਲਡ 'ਚ ਹੈ ਮੈਂ ਹੁਣ ਆਪਣੇ ਫੀਲਡ 'ਚ ਸਾਨੂੰ ਸਾਨੂੰ ਦੋਨਾਂ ਨੂੰ ਲੋਕਾਂ ਨੇ ਬਹੁਤ ਬੱਚਿਆਂ ਨੇ ਜਿਹੜਾ ਵਧੀਆ ਪਰਫਾਰਮੈਂਸ ਕੀਤੀ ਹੈ ਜੀ ਬੱਚਿਆਂ ਨੇ ਆਪਣੇ ਕਲਚਰ ਦੇ ਬਾਰੇ ਜਿਹੜੇ ਗੀਤ ਗਾਏ ਨੇ ਜੀ ਡੱਡਾ ਪਾਇਆ ਭੰਗੜਾ ਪਾਇਆ ਜੀ ਕੀ ਕਹਿਣਾ ਚਾਹੁੰਦੇ ਉਹ ਜਿੱਦਾਂ ਇਹ ਕਹਿੰਦੇ ਨੇ ਨਾ ਸਾਰੇ ਉਹ ਚੰਗੇ ਮਾੜੇ ਵਾਲੀ ਤਾਂ ਗੱਲ ਨਹੀਂ ਅਸੀ ਤਾਂ ਕਹਿੰਦੇ ਰੱਬ ਦਾ ਗਿੱਧਾ ਪੁਠਾਇਆ ਜਾਂਦਾ ਹੂੰ ਇਸ ਤਾਂ ਪਾ ਲੈਣਾ ਉਸ ਸਾਰਾ ਹਰ ਬੱਚੇ ਨੂੰ ਸੀ ਬੋਕਾ ਦੇਣਾ ਇਹ ਜਿਹੜਾ ਇਹ ਨਹੀਂ ਮੇਰਾ ਬੱਚਾ ਅੱਗੇ ਖੜਾ ਹੋਵੇ ਮੇਰਾ ਬੱਚਾ ਪਿੱਛੇ ਖੜਾ ਹੋਵੇ ਤੁਹਾਨੂੰ ਪਤਾ ਹੀ ਹੈ ਸਕੂਲ ਬਾਕੀ ਦੂਜੇ ਪਾਸੇ ਤੁਹਾਨੂੰ ਪਤਾ ਹੈ ਪਿਛਲੇ 8 ਸਾਲਾਂ ਚ 5-6 ਸਾਲ ਟਾਪਰ ਸਾਡੇ ਆਏ ਨੇ ਤੇ ਮੰਨਤਾ ਇਹ ਹੈ ਬੱਚਾ ਲੱਚੇ ਠੱਪੇ ਖੇਡੇ ਪੜ੍ਹਾਈ ਸ਼ੋਵੇ ਹਰ ਪਾਸੇ ਹੋਣਾ ਚਾਹੀਦਾ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਬੱਚਿਆਂ ਨੂੰ ਸੰਦੇਸ਼ ਇਹ ਹੈ ਕਿ ਆਪਣਾ ਸਕੂਲ ਨੂੰ ਇੰਜੋਏ ਕਰੋ ਆਪਣਾ ਟਾਈਮ ਪਰ ਕੰਮ ਕਰੋ ਮਾਪੇ ਦੀ ਇੱਜ਼ਤ ਕਰੋ ਟੀਚਰ ਦੀ ਇੱਜ਼ਤ ਕਰੋ ਸਾਡੀ ਮੈਨੇਜਮੈਂਟ ਇੰਨੇ ਪੜ੍ਹੇ ਲਿਖੇ ਬੰਦੇ ਨੇ ਉਹ ਉਹ ਬੈਠੇ ਨੇ ਉਹ ਵੀ ਐਮ ਐਡ ਨੇ ਮੈਂਬਰ ਨੇ ਸਾਰੇ ਐਜੂਕੇਸ਼ਨ ਬੰਦੇ ਆਪਲਾ ਆਈਪੀਐਸ ਸਕੂਲ ਦੀਆਂ ਪਿਛਲੇ 1 ਸਾਲ ਦੀਆਂ ਉਪਲਬਧੀਆਂ ਕੀ ਨੇ ਪਿਛਲੇ ਸਾਲ ਦੀ ਪੜ੍ਹਾਈ ਤਾਂ ਆਪਣੇ ਬੱਚੇ 10th ਚ ਵੀ ਤੇ 12th ਵੀ ਟਾਪਰ ਤੇ ਦੂਜਾ ਖੇਡਾਂ ਸਾਡੀ ਲੜਕੀ ਹੁਣ ਇੰਡੀਆ ਨੂੰ ਰੈਪਰੈਜ਼ੈਂਟ ਕਰੂਗੀ weight lifting ਚ ਦੂਜੀ ਨੈਸ਼ਨਲ ਕਰਕੇ ਆਈ ਏ ਇੱਕ ਲੜਕੀ ਸਾਡੀ ਹੁਣ ਕ੍ਰਿਕਟ ਸਿਲੈਕਟ ਹੋਈ ਏ ਤੇ ਹਰ ਇੱਕ ਫੀਲ ਸਾਡਾ ਠੀਕ ਠਾਕ ਆ ਸਾਲ ਸਾਡਾ ਪਹਿਲਾ ਨਾਲ ਵਧੀਆ ਹੋਊਗਾ ਉਸ ਤੋਂ ਅੱਗੇ ਅਸੀਂ ਹੋਰ ਵੀ ਜਾਵਾਂਗੇ ਸਿਤਾਰੋਂ ਦੇ ਅੱਗੇ ਜਹਾਂ ਹੋਰ ਵੀ ਹੈ ਆ ਮੈਂ ਆਪੀ ਸਕੂਲ ਦੇ ਵਿੱਚ ਛੋਟੇ ਛੋਟੇ ਬੱਚਿਆਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਕੀ ਕਹਿਣਾ ਚਾਹੁੰਦੇ ਤੁਸੀਂ ਚੀਫ ਗੈਸਟ ਪੁੱਛਿਓ ਮੈਂ ਚੀਫ ਗੈਸਟ ਨਹੀਂ ਐ ਮੈਂ ਤਾਂ ਗੈਸਟ ਆਫ ਆਨਰ ਆਇਆ ਨਾ ਹਾਂਜੀ ਪ੍ਰੋਗਰਾਮ ਬਹੁਤ ਅੱਛਾ ਸੀ ਅਰ ਬੱਚਿਆਂ ਨੂੰ ਬਹੁਤ ਅੱਛੀ ਤਰ੍ਹਾਂ ਟੈਕਲ ਕੀਤਾ ਜਾਂਦਾ ਇਤੇ ਤੇ ਜਿਹੜੇ ਇਹਨਾਂ ਦੇ ਪ੍ਰਿੰਸੀਪਲ ਸਾਹਿਬ ਨੇ ਜਿਹੜਾ ਸਾਰਾ ਪੂਰਾ ਸਟਾਫ ਹੈ ਉਹ ਬਹੁਤ ਮਿਹਨਤ ਕਰਦਾ ਹੈ ਔਰ ਬੱਚੇ ਤੋਂ ਬਹੁਤ ਹੀ ਸੋਹਣਾ ਕੰਮ ਲਿਆ ਇਹਨਾਂ ਨੇ ਇੰਨੇ ਛੋਟੇ ਬੱਚੇ ਇੰਨਾ ਕੁਝ ਨਹੀਂ ਕਰ ਸਕਦੇ ਪਰ ਬਹੁਤ ਅੱਛਾ ਪ੍ਰੋਗਰਾਮ ਸੀਗਾ ਕਹਿ ਲੱਗਦਾ ਜੀ ਤੁਹਾਨੂੰ ਇਹੋ ਜਿਹੇ ਫੰਕਸ਼ਨ ਜਿਹੜੇ ਆ ਹਰ ਸਕੂਲ ਚ ਹੋਣੇ ਚਾਹੀਦੇ ਤਾਂ ਕਿ ਬੱਚੇ ਦਾ ਟੈਲੈਂਟ ਉੱਪਰ ਆਂਦਾ ਹੈ ਯੈਸ ਹਰ ਇੱਕ ਸਕੂਲ ਚ ਹੋਣੇ ਚਾਹੀਦੇ ਆ ਔਰ ਕਾਫੀ ਸਕੂਲ ਕਰਾਉਂਦੇ ਹੈ ਪਰ ਇਹ ਮਤਲਬ ਬਹੁਤ ਅੱਛੇ ਸਟੈਂਡਰਡ ਦਾ ਪ੍ਰੋਗਰਾਮ ਸੀਗਾ ਪਰ ਹਰ ਇੱਕ ਸਕੂਲ ਨੂੰ ਕਰਾਉਣਾ ਚਾਹੀਦਾ ਮੈਡਮ ਇੱਕ ਸਧਾਰਨ ਪਰਿਵਾਰ ਤੋਂ ਤੁਸੀਂ ਜਦੋਂ ਤੁਹਾਨੂੰ ਪਰਮਾਸ਼ਰੀ ਅਵਾਰਡ ਮਿਲਿਆ ਤੇ ਉਸ ਤੋਂ ਬਾਅਦ ਤੁਹਾਡੀ ਲਾਈਫ 'ਚ ਕੀ ਚੇਂਜ ਆਇਆ ਕੋਈ ਚੇਂਜ ਨਹੀਂ ਆਇਆ ਮੈਂ ਤਾਂ ਉਹੀ ਜਿਹੀ ਦੀ ਮੈਂ ਹੂੰ ਜਦੋਂ ਅਵਾਰਡ ਮਿਲਿਆ ਖੁਸ਼ੀ ਕਿੰਨੀ ਹੋਈ ਜੀ ਬਟ ਖੁਸ਼ੀ ਠੀਕ ਠੀਕ ਹੋਈ ਆ ਵੀ ਮੈਂ ਸੋਚਦੀ ਸੀ ਵੀ ਮੈਨੂੰ ਇਹ ਜਿਸਮ ਸੋਚਿਆ ਨਹੀਂ ਸੀ ਮੈਨੂੰ ਮਿਲੂਗਾ ਪਰ ਕਿਸੇ ਨੇ ਮੈਨੂੰ ਜਦੋਂ ਫੋਨ ਕੀਤਾ ਮੈਂ ਸੋਚਿਆ ਵੀ ਐਵੇਂ ਮੇਰਾ ਐਡਰੈਸ ਲੈ ਹੀ ਜਾਂਦੇ ਨੇ ਤਾਂ ਕੇਸ ਕੁਝ ਦੀ ਅੱਜ ਕੱਲ ਬਹੁਤ ਚੱਲਦੇ ਹੈਗੇ ਫਿਰ ਮੈਨੂੰ ਪਤਾ ਲੱਗਿਆ ਕਹਿੰਦੇ ਜੀ ਕਿਸੇ ਅਵਾਰਡ ਵਾਸਤੇ ਤੁਹਾਨੂੰ ਮਤਲਬ ਥੜੀ ਥੜ ਪੁੱਛਿਆ ਜਾ ਰਿਹਾ ਤੇ ਮੈਂ ਕਿਹਾ ਫਿਰ ਕਿਸੇ ਹੋਰ ਨੇ ਮੈਨੂੰ ਡੀਪੀਆਰ ਨੇ ਫੋਨ ਕੀਤਾ ਕਿ ਮੈਡਮ ਦੱਸ ਦਿਓ ਇਹਨਾਂ ਨੂੰ ਮੈਂ ਦੱਸ ਨਹੀਂ ਰਹੀ ਸੀ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਸੀ ਕੋਈ ਅਵਾਰਡ ਹੈ ਮੈਸੇਜ 26 ਜਨਵਰੀ ਦਾ ਅਵਾਰਡ ਹੋਊਗਾ ਹੋਰ ਕਿਹੜਾ ਹੋਊਗਾ ਫਿਰ ਉਹਨਾਂ ਨੇ ਜਦੋਂ ਗ੍ਰਹਿ ਮੰਤਰਾਲੇ ਤੋਂ ਮੈਨੂੰ 25 ਤਰੀਕ ਨੂੰ ਫੋਨ ਆਇਆ ਕਿ ਤੁਹਾਨੂੰ ਬਦਮਸ਼ਰੀ ਅਵਾਰਡ ਵਾਸਤੇ ਸਿਲੈਕਟ ਕੀਤਾ ਜਾ ਰਿਹਾ ਹੈ ਵੀ ਤੁਹਾਨੂੰ ਬਹੁਤ-ਬਹੁਤ ਵਧਾਈ ਉਹਦੇ ਮੈਨੂੰ ਪਤਾ ਲੱਗਿਆ ਔਰ ਮੈਨੂੰ ਅੱਛਾ ਲੱਗਿਆ ਕਿ ਸਾਡੀ ਜਿਹੜੀ ਫਿਲਮ ਇੰਡਸਟਰੀ ਹੈ ਉਦੇ ਵਾਸਤੇ ਬਹੁਤ ਸੋਨਾ ਦਰਵਾਜਾ ਖੁੱਲਿਆ ਕਿਉਂਕਿ ਅੱਗੇ ਕਦੇ ਕਿਸੇ ਨੂੰ ਇਹੋ ਜਿਹਾ ਅਵਾਰਡ ਵੀ ਨਹੀਂ ਦਿੱਤੇ ਤੇ ਕਿਸੇ ਨੂੰ ਕੋਈ ਇੱਥੇ ਰეკਮੈਂਡ ਕਰਕੇ ਵੀ ਨਹੀਂ ਤੋੜਦੇ ਪਰ ਉਹਨਾਂ ਨੇ ਇਕਬਾਲ ਹੋਰ ਨੇ ਆਪਣੇ ਜਿਹੜੇ ਚੇਅਰਮੈਨ ਹੈਗੇ ਆ ਕਮਿਸ਼ਨਰ ਆਫ ਮਨੋਰਟੀਜ਼ ਉਹਨਾਂ ਨੇ ਮਤਲਬ ਰეკਮੈਂਡ ਕੀਤਾ ਸੀਗਾ ਮੇਰ ਨੂੰ ਤੇ ਬਾਕੀ ਸਾਰਿਆਂ ਤੋਂ ਉਹਨਾਂ ਨੇ ਪੁੱਛਿਆ ਮੇਰੇ ਬਾਰੇ ਤੇ ਫਿਰ ਉਹਨਾਂ ਨੇ ਮੈਨੂੰ ਮਤਲਬ ਜੇ ਆਪਾਂ ਗੱਲ ਕਰੀਏ ਅੱਜ ਕੱਲ੍ਹ ਵੀ ਜਿਹੜੇ ਨੇ ਕੁੜੀਆਂ আর ਮੁੰਡਿਆਂ ਦੇ ਵਿੱਚ ਫਰਕ ਜਿਹੜੇ ਨੇ ਮਾਪੇ ਕਈ ਸਮਝਦੇ ਨੇ ਲੋਕ ਸਮਝਦੇ ਨੇ ਪਰ ਤੁਸੀਂ ਐਡਾ ਬੜਾ ਵਾਰਡ ਲਿਆ ਉਹਨਾਂ ਨੂੰ ਕੀ ਨਸੀਹਤ ਦੇਣਾ ਚਾਹੋਗੇ ਤੁਸੀਂ ਆਪਣੇ ਵੱਲੋਂ ਨਹੀਂ ਹੁਣ ਤਾਂ ਮੈਨੂੰ ਲੱਗਦਾ ਵੀ ਮਾਪੇ ਸਮਝਦੇ ਨਹੀਂ ਕੁੜੀਆਂ ਨੂੰ ਕੋਈ ਘੱਟ ਸਮਝਦੇ ਨਹੀਂ ਜਾਂ ਲੜਕਿਆਂ ਨਾਲ ਜਿਆਦਾ ਸਮਝਦੇ ਉਹ ਸਭ ਕੁਝ ਬਰਾਬਰ ਹੋ ਗਿਆ ਤਕਰੀਬਨ 99% ਬਰਾਬਰ ਹੋ ਗਿਆ 1% ਕਿਤੇ ਟਾਉਂਟ ਖਾਸ ਕਰਕੇ ਪੰਜਾਬ 'ਚ ਹਾਂ ਬਾਕੀ ਸਟੇਟਸ ਵਿੱਚ ਬਹੁਤ ਕੁਝ ਹੈਗਾ ਇਹ ਜਾਂ ਪਰ ਆਪਣੇ ਪੰਜਾਬ 'ਚ ਨਹੀਂ ਹੈ ਪੰਜਾਬ 'ਚ ਕੁੜੀਆਂ ਨੂੰ ਪੂਰਾ ਆਦਾ ਦਿੱਤਾ ਜਾਂਦਾ ਹੈ ਤੇ ਲਾਸਟ ਦੇ ਵਿੱਚ ਸਟੂਡੈਂਟਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਮੈਂ ਸਟੂਡੈਂਟਸ ਨੂੰ ਇਹ ਸੰਦੇਸ਼ ਦੇਉਂਗੀ ਵੀ ਕਿਸੇ ਵੀ ਕੰਮ ਨੂੰ ਤੁਸੀਂ ਕਰੋ ਪਰ ਉਹਨੂੰ ਇੱਕਦਮ ਛੱਡੋ ਨਾ ਕੰਟੀਨਿਊਸਲੀ ਕਰਦੇ ਰਹੋ ਇਹ ਮਿਹਨਤ ਹੈ ਵਕਤ ਦੀ ਵੈਲਿਊ ਕਰੋ ਮੈਂ ਵਕਤ ਨੂੰ ਬਹੁਤ ਵੈਲਿਊ ਕੀਤਾ ਜੇ ਜੇ ਮੈਨੂੰ ਕਿਸੇ ਨੇ ਟਾਈਮ ਸਿਰ ਬੁਲਾਇਆ ਟਾਈਮ ਸਿਰ ਕੰਮ ਕਰਨਾ ਵਕਤ ਦੀ ਤੁਸੀਂ ਵੈਲਿਊ ਕਰੋਗੇ ਤਾਂ ਵਕਤ ਕਿਸੇ ਨਾ ਕਿਸੇ ਵਕਤ ਥੋੜੀ ਵੈਲਿਊ ਕਰਦਾ ਹੈ ਮੈਨੂੰ ਵਕਤ ਨੇ ਇੰਨਾ ਅੱਛਾ ਮੌਕਾ ਦਿੱਤਾ ਹੈ ਰੱਬ ਨੇ ਨਾ ਛਮਾ ਕਰ ਦਿੱਤੇ ਮੈਂ ਵੈਲਿਊ ਕੀਤਾ ਮੈਡਮ ਜਿਸ ਤਰ੍ਹਾਂ ਪੰਜਾਬੀ ਅਦਾਕਾਰ ਕਾਫੀ ਰਾਜਨੀਤੀ ਦੇ ਵਿੱਚ ਆ ਚੁੱਕੇ ਨੇ ਕਿ ਤੁਸੀਂ ਵੀ ਮੰਨਿਆ ਜਾ ਸਕਦਾ ਕਦੇ ਰਾਜਨੀਤੀ ਚਾਹ ਸਕਦੇ ਹੋ ਜੇ ਕੋਈ ਆਫਰ ਆਂਦੀ ਹੈ ਨਹੀਂ ਮੈਂ ਨਹੀਂ ਚਾਹੁੰਦੀ ਕਿਉਂਕਿ ਇਹ ਖਲਜਗਨ ਬਹੁਤ ਅਸਰਦਾਰੀ ਬਾਤ ਹੈਗੀ ਹੈ ਨਾਲੇ ਤੁਸੀਂ ਕਿਸੇ ਨੂੰ ਵੀ ਖੁਸ਼ ਨਹੀਂ ਕਰ ਸਕਦੇ ਆ ਪਹਿਲਾਂ ਤਾਂ ਆਪਣੇ ਘਰਦਿਆਂ ਨੂੰ ਖੁਸ਼ ਨਹੀਂ ਕਰ ਸਕਦੇ ਨਾ ਗੌਂਡੀਆ ਨੂੰ ਖੁਸ਼ ਨਹੀਂ ਕਰ ਸਕਦੇ ਇੰਨੀ ਸਾਰੀ ਜਨਸੰਖਿਆ ਨੂੰ ਕੌਣ ਖੁਸ਼ ਕਰ ਦੱਸਦਾ ਤੇ ਰਾਜਨੀਤਿਕ ਤੌਰ 'ਤੇ ਆਉਣਾਂ ਤਾਂ ਪੰਜਾਬੀ ਫਿਲਮ ਇੰਡਸਟਰੀ ਵਿੱਚ ਕਾਫੀ ਜਿਹੜਾ ਟੌਨ ਤੇ ਆਪ ਆਇਆ ਹੈ ਜੀ ਹੁਣ ਪੰਜਾਬੀ ਫਿਲਮ ਇੰਡਸਟਰੀ ਦਾ ਭਵਿੱਖ ਕਿਵੇਂ ਦੇਖਦੇ ਹੋ ਬਹੁਤ ਅੱਛਾ ਬਹੁਤ ਹੀ ਅੱਛਾ ਹੈ ਕਿਉਂਕਿ ਅੱچھے ਰਾਈਟਰ ਆ ਗਏ ਅੱچھے ਡਾਇਰੈਕਟਰ ਆ ਗਏ ਅੱਚੀਆਂ ਕਹਾਣੀਆਂ ਲਿਖਦੇ ਨੇ ਮਾਡਰਨ ਮਤਲਬ ਸਾਰੇ ਸਮਾਜ ਦੀਆਂ ਹਰ ਚੀਜ਼ਾਂ ਨੂੰ ਆਪਣੇ ਨਾਲ ਦੇਖਦੇ ਨੇ ਤੇ ਦੇਖ ਕੇ ਉਹਨਾਂ ਤੇ ਸਟੋਰੀਜ਼ ਬਣਾਉਂਦੇ ਨੇ ਪਹਿਲਾਂ ਜਿਹੜੀਆਂ ਕਹਾਣੀਆਂ ਬਣਦੀਆਂ ਸੀ ਪਹਿਲਾਂ ਵੀ ਅੱਛਾ ਸੀਗਾ ਸਾਡੇ ਵੇਲੇ ਤਾਂ ਉਹ ਵੀ ਅੱਚੀਆਂ ਸੀਗੀਆਂ ਹੁਣ ਵਕਤ ਦੇ ਨਾਲ ਹਰ ਚੀਜ਼ ਬਦਲ ਗਈ ਹੈ ਤੇ ਹੁਣ ਸਭ ਕੁਝ ਬਦਲ ਗਿਆ ਤੇ ਅੱਜੀਆਂ ਸਟੋਰੀ ਕਿਸਾਨੀ ਅੰਦੋਲਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਅਦਾਕਾਰ ਜਿਹੜੇ ਨਾਲ ਤੇ ਹੁਣ ਨਾਲ ਨਹੀਂ ਹੈਗੇ ਜੀ ਇਹ ਨਾ ਗੱਲ ਪੁੱਛੋ ਕਿਸਾਨ ਆਪਣੀ ਥਾਂ ਤੇ ਹੈ ਅਦਾਕਾਰ ਆਪਣੀ ਥਾਂ ਤੇ ਤੇ ਇੱਥੇ ਇਸ ਮੁਕਾਮ ਤੱਕ ਪਹੁੰਚਣ ਲਈ ਕਿੰਨੀ ਕੋਕੜਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਗੱਲ ਗੱਲ ਇਹ ਹੈ ਕਿ ਸਾਡੇ ਵੇਲੇ ਕੋਈ ਸੁਪਨਾ ਸਪਨਾ ਤਾਂ ਹੁੰਦਾ ਨਹੀਂ ਸੀ ਕਹਿੰਦੇ ਨੇ ਵੀ ਥੋੜਾ ਕੀ ਡ੍ਰੀਮ ਸੀਗਾ ਪਰ ਚਲਦੇ ਆਏ ਚਲਦੇ ਆਏ ਤੁਰਦੇ ਆਏ ਤੁਰਦੇ ਆਏ ਜੋ ਕੁਝ ਰਸਤੇ 'ਚ ਮਿਲਦਾ ਗਿਆ ਉਹੀ ਲੈਂਦੇ ਆਇਆ ਨਾ ਮੈਨੂੰ ਕਿਸੇ ਤੋਂ ਸਪਾਰਿਸ਼ ਪਈ ਹੈ ਨਾ ਕਿਸੇ ਨੇ ਮੈਨੂੰ ਰეკਮੈਂਡ ਕੀਤਾ ਮਤਲਬ ਐ ਮੇਰੀ ਸਪਾਰਿਸ਼ ਤੇ ਲੋਕਾਂ ਨੂੰ ਆਪਣੇ ਆਪ ਹੀ ਪਤਾ ਲੱਗਿਆ ਵੀ ਇਹ ਕੋਈ ਚੀਜ਼ ਹੈ ਜਾਂ ਇਹ ਕੁਝ ਕਰਨਾ ਚਾਹੀਦਾ ਹੈ ਇਹਦੇ ਲਈ ਜਾਂ ਨਹੀਂ ਕਰਨਾ ਚਾਹੀਦਾ ਪਰ ਇਹ ਮਤਲਬ ਮੈਂ ਖੁਸ਼ਮਤੀ ਕੁਸ਼ਕਸ਼ਮਤੀ ਸਮਝ ਨਹੀਂ ਆਪਣੀ ਵੀ ਲੋਕਾਂ ਨੇ ਮੈਨੂੰ ਇੰਨਾ ਪਿਆਰ ਬੇहद ਪਿਆਰ ਦਿੱਤਾ ਹੈ ਔਰ ਮੈਂ ਉਹਨਾਂ ਦੀ ਰਣੀ ਆ ਆਪਣੇ ਸਾਰੇ ਦਰਸ਼ਕਾਂ ਦੀ ਸਾਰੇ ਆਪਣੇ ਪ੍ਰੇਮੀਆਂ ਜਿਹੜੇ ਮੈਨੂੰ ਪਿਆਰ ਕਰਦੇ ਨੇ ਮੈਂ ਮੈਂ ਉਹਨਾਂ ਦਾ ਉਧਾਰ ਨਹੀਂ ਚੁਕਾ ਸਕਦੀ ਬਹੁਤ ਖੁਸ਼ੀ ਹੈ ਇਸ ਵਾਰ ਆਈਪੀਐਸ ਸਕੂਲ ਚੋਂ ਬੱਚੇ ਪੜ ਕੇ ਦੇਸ਼ ਵਿਦੇਸ਼ਾਂ ਦੇ ਵਿੱਚ ਸਕੂਲ ਦਾ ਨਾਮ ਵੀ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਰਹੇ ਆ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਮੈਨੇਜਮੈਂਟ ਦੇ ਮੈਂਬਰ ਹੋ ਆਈਪੀਐਸ ਬਹੁਤ ਅੱਛੀ ਗੱਲ ਹੈ ਜੀ ਇਹ ਸਕੂਲਾਂ ਚੋਂ ਹੀ ਬੱਚੇ ਨਿਕਲਦੇ ਅਸ ਤੇ ਖੈਰ ਛੋਟੇ ਸਕੂਲਾਂ ਚ ਪੜੇ ਹੈਗੇ ਆ ਪਰ ਇਹ ਬਹੁਤ ਅੱਛਾ ਸਕੂਲ ਹੈ ਇੱਥੋਂ ਬਹੁਤ ਅੱਛੇ ਬੱਚੇ ਨਿਕਲੇ ਨੇ ਆਪਣਾ ਨਾਮ ਕਰਦੇ ਨੇ ਸਕੂਲ ਦਾ ਤੇ ਇਹਨਾਂ ਦੇ ਸਾਰੇ ਪ੍ਰਿੰਸੀਪਲ ਸਾਹਿਬ ਨੂੰ ਤੇ ਇਹਨਾਂ ਦੇ ਸਾਰੇ ਮੈਨੇਜਮੈਂਟ ਨੂੰ ਇਹਨਾਂ ਦੇ ਟੀਚਰਸ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਨੀ ਹੈ ਕਿ ਇੰਨੀ ਅੱਛੀ ਤਰ੍ਹਾਂ ਲਗਨ ਨਾਲ ਕੰਮ ਕਰਦੇ ਆ ਵੀ ਹਰ ਕੰਮ ਕੁਸ਼ਲਤਾ ਨਾਲ ਡੈਡੀਕੇਸ਼ਨ ਡਿਵੋਸ਼ਨਲ ਕਰਦੇ ਆ ਇਹ ਬਹੁਤ ਵੱਡੀ ਗੱਲ ਹੈ ਮੈਡਮ ਕਲਾ ਦੇ ਖੇਤਰ ਦੀ ਗੱਲ ਕਰੀਏ ਤਾਂ ਹਰਵੀਰ ਸ਼ਾ ਮਾਰਦ ਦੇ ਆਧਾਰ ਤੇ ਜਿਹੜੀਆਂ ਫਿਲਮਾਂ ਬਣਾਈਆਂ ਜਾਂਦੀਆਂ ਨੂੰ ਲੱਗਦਾ ਨਹੀਂ ਕਿ ਹੁਣ ਔਰਤਾਂ ਵੀ ਕਾਫੀ ਐਕਟਿੰਗ ਦੇ ਵਿੱਚ ਦਮਦਾਰ ਆਪਣੀ ਅਦਾਬ ਖੇਡ ਰਹੀਆਂ ਆ ਵੀ ਔਰਤਾਂ ਦੇ ਵੇਸ ਤੇ ਵੀ ਫਿਲਮਾਂ ਬਣਨੀਆਂ ਚਾਹੀਦੀਆਂ ਮੁੱਖ ਕਰੈਕਟਰ ਲੈ ਕੇ ਬਣ ਰਹੀਆਂ ਆ ਔਰਤਾਂ ਦੇ ਇਹ ਤਾਂ ਸੋਚਾ ਵੀ ਔਰਤਾਂ ਦੇ ਬਣਦੀਆਂ ਨਹੀਂ ਬਣਦੀਆਂ ਔਰਤਾਂ ਦੇ ਵੀ ਇੰਨੀ ਤਰ੍ਹਾਂ ਥੈਂਕ ਯੂ ਥੈਂਕ ਯੂ